ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਵਿੱਚ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਮੁੜ ਤੋਂ ਮੀਂਹ ਦੀਆਂ ਸੰਭਾਵਨਾਵਾਂ ਦੱਸੀਆਂ ਜਾ ਰਹੀਆਂ ਨੇ, ਜਿਸ ਕਰਕੇ ਇੱਕ ਵਾਰ ਫਿਰ ਤੋਂ ਚਿੰਤਾ ਵੱਧ ਗਈ ਹੈ, ਕਿਉਂਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਬੇਸ਼ੱਕ ਪਾਣੀ ਘਟਣਾ ਸ਼ੁਰੂ ਹੋ ਗਿਆ, ਪਰ ਹਾਲੇ ਤੱਕ ਪਾਣੀ ਪੂਰੀ ਤਰ੍ਹਾਂ ਨਾਲ ਨਹੀਂ ਸੁੱਕਿਆ, ਜਿਸ ਕਰਕੇ ਥੋੜਾ ਜਿਹਾ ਮੀਂਹ ਵੀ ਇਹਨਾਂ ਇਲਾਕਿਆਂ ਨੂੰ ਮੁੜ ਤੋਂ ਪ੍ਰਭਾਵਿਤ ਕਰ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧ ਦੇ ਵਿੱਚ ਸਰਕਾਰ ਨੇ ਪਹਿਲਾਂ ਤੋਂ ਹੀ ਜਿਹੜਾ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ ਹੈ ਤੇ ਭਵਿੱਖਬਾਣੀ ਦੇ ਅਨੁਸਾਰ, ਮੌਸਮ ਵਿਭਾਗ ਦੀ ਭਵਿੱਖਬਾਣੀ ਦੇ ਅਨੁਸਾਰ ਡੈਮਾਂ ਦੇ ਵਿੱਚੋਂ ਪਾਣੀ ਘਟਾਉਣਾ ਸ਼ੁਰੂ ਕਰ ਦਿੱਤਾ, ਯਾਨੀ ਕਿ ਡੈਮਾਂ ਦੇ ਵਿੱਚੋਂ ਹੋਰ ਜ਼ਿਆਦਾ ਪਾਣੀ ਇਸ ਸਮੇਂ ਛੱਡਿਆ ਜਾ ਰਿਹਾ ਤਾਂ ਕਿ 4-5 ਫੁੱਟ ਦਾ ਜਿਹੜਾ ਪਾਣੀ ਹੈ ਉਹ ਘਟਾਇਆ ਜਾ ਸਕੇ। ਜੇਕਰ ਮੀਂਹ ਵੱਡੇ ਪੱਧਰ ਤੇ ਪੈਂਦੇ ਨੇ ਤਾਂ ਨੁਕਸਾਨ ਹੈ ਜਿਹੜਾ ਉਹ ਦੁਬਾਰਾ ਨਾ ਹੋਵੇ, ਇਸ ਦੇ ਲਈ ਪਹਿਲਾਂ ਤੋਂ ਹੀ ਪਾਣੀ ਨੂੰ ਘਟਾਉਣ ਦੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜਿਹੜੇ ਸਰਹੱਦੀ ਇਲਾਕੇ ਨੇ ਉਹਨਾਂ ਦੀ ਕਿਸ ਤਰ੍ਹਾਂ ਦੀ ਹਾਲਤ ਹੈ ਜਾਂ ਫਿਰ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਜੋ ਇਲਾਕੇ ਨੇ ਉਹਨਾਂ ਦੇ ਵਿੱਚ ਸਥਿਤੀ ਇਸ ਸਮੇਂ ਕਿਸ ਤਰ੍ਹਾਂ ਦੀ ਹੈ, ਇਸ ਬਾਰੇ ਜਿਹੜੀ ਜਾਣਕਾਰੀ ਹੈ ਉਹ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਉਹਨਾਂ ਨੇ ਸਾਂਝੀ ਕੀਤੀ ਹੈ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਅੱਜ 11 ਸਤੰਬਰ, ਸਮਾਂ ਰਾਤ ਦੇ 8:30 ਵਜੇ। ਅੱਜ ਅਸੀਂ ਜੀ ਤੁਹਾਨੂੰ ਜਿਵੇਂ ਸਵੇਰੇ ਦੱਸਿਆ ਸੀ ਕਿ 5000 ਕਿਊਸਿਕ ਪਾਣੀ ਹੋਰ ਵਧਾਇਆ ਡਾਊਨਸਟ੍ਰੀਮ, ਤਾਂ ਕਿ ਡੈਮ ਦੇ ਵਿੱਚ ਕੁਸ਼ਨ ਜਿਹੜਾ ਉਸ ਦੇ ਨਾਲ ਡੈਮ ਦਾ ਲੈਵਲ ਹੋਰ ਘਟ ਲਿਆ। ਅਗਲੇ 2-3 ਦਿਨ ਬਰਸਾਤ ਦੀ ਪ੍ਰੈਡਿਕਸ਼ਨ ਹੈ IMD ਵੱਲੋਂ। ਇੱਕ ਤਾਂ ਜਿਹੜਾ ਗਿਰਦਾਵਰੀਆਂ ਦਾ ਕੰਮ ਹੈ ਉਹ ਲਗਾਤਾਰ ਚੱਲ ਰਿਹਾ। ਲਗਭਗ 70% ਜਿਹੜੀ ਸਾਡੀ ਗਿਰਦਾਵਰੀਆਂ ਕੰਪਲੀਟ ਹੋ ਗਈਆਂ। ਸਾਰੇ ਪਟਵਾਰੀ, ਸਾਰੇ ਕਾਨੂੰਗੋ ਇਸ ਵਕਤ ਫੀਲਡ ਦੇ ਉੱਤੇ ਆ, ਪਿੰਡਾਂ ਦੇ ਵਿੱਚ ਹੈ ਲਗਾਤਾਰ। ਮੈਂ ਵੀ ਕੱਲ ਹਰੀਆਲ ਚੈੱਕ ਕੀਤਾ, ਅੱਜ ਜਿਹੜਾ ਹੈ ਭੰਗਲਾ, ਮਹਿੰਦਪੁਰ, ਇਹਨਾਂ ਪਿੰਡਾਂ 'ਚ ਚੈੱਕ ਕੀਤਾ। ਸਵੇਰੇ DC ਸਾਹਿਬ ਦੇ ਨਾਲ ਬੈਠ ਕੇ ਵੀ ਰਿਪੋਰਟ ਲਈ ਹੈ ਤੇ ਜਲਦ ਤੋਂ ਜਲਦੀ ਕੰਮ ਹੈ ਜਿਹੜਾ ਮੁਕੰਮਲ ਕਰ ਲਾਂਗੇ। ਕੱਲ ਤੋਂ ਤੁਹਾਨੂੰ ਪਿੰਡ ਵਾਈਜ਼ ਜਿਹੜੇ ਹੈ ਅੰਕੜੇ ਵੀ ਦੱਸਣ ਲੱਗੇ ਕਿਹੜੇ ਪਿੰਡ 'ਚ ਕਿੰਨਾ ਨੁਕਸਾਨ ਹੈ। ਅੱਜ ਜਦੋਂ ਪਾਣੀ ਛੱਡਿਆ ਤਾਂ ਜਿਹੜੇ ਆਪਾਂ ਰਸਤੇ ਰਿਸਟੋਰ ਕੀਤੇ ਸੀ ਬੇਲਿਆਂ ਦੇ, ਉਹਨਾਂ ਨੂੰ ਬਚਾਉਣ ਦੇ ਲਈ ਉੱਥੇ ਪੈਪ ਪਵਾ ਦਿੱਤੇ। ਸਾਡੀ ਸਾਰੀ ਟੀਮ ਨੇ ਲੋਕਲ ਖੜ ਕੇ ਉੱਥੇ ਆਪ ਪੈਪ ਪਵਾਏ ਤਾਂ ਕਿ ਜੇ ਬਾਈ ਚਾਂਸ ਫਿਰ ਪਾਣੀ ਥੋੜਾ ਵੱਧਦਾ ਤਾਂ ਸਾਡੇ ਰਸਤੇ ਦੁਬਾਰਾ ਕਨੈਕਟੀਵਿਟੀ ਨਾ ਟੁੱਟੇ। ਅੱਜ ਮੈਂ ਸਾਰਾ ਦਿਨ ਜਿਹੜਾ ਹੈ ਭੰਗਲਾ, ਮਹਿੰਦਪੁਰ, ਖੇੜਾ ਕਲਮੋਟ, ਮਜਾਰੀ, ਇਸ ਇਲਾਕੇ 'ਚ ਬਿਤਾਇਆ ਕਿ ਇੱਥੇ ਜਿਹੜੀ ਖੱਡ ਨੇ ਬਹੁਤ ਮਾਰ ਮਾਰੀ ਸੀ। ਖੱਡ 'ਚ ਬਹੁਤ ਜ਼ਿਆਦਾ ਜਿਹੜਾ ਹੈ ਭਾਰੀ ਖੱਡ ਆਈ ਸੀ, ਹੁਣ ਕਾਫੀ ਨੁਕਸਾਨ, ਕਈ ਖੇਤ ਜਿਹੜੇ ਆ ਉਹ ਖਤਮ ਹੀ ਕਰ ਦਿੱਤੇ। ਉਹਨਾਂ ਖੇਤਾਂ ਦੀ ਗਿਰਦਾਵਰੀ, ਜਿਹੜੇ ਮਕਾਨਾਂ ਨੂੰ ਨੁਕਸਾਨ ਹੋਇਆ ਉਹਨਾਂ ਦੇ ਜਿਹੜਾ ਸਰਵੇ ਕਰਾਇਆ ਤੇ ਨਾਲ ਹੀ ਖੇੜਾ ਕਲਮੋਟ ਸਕੂਲ ਤੋਂ ਥੱਲੇ ਵਾਲੀ ਜਿਹੜੀ ਸੜਕ ਹੈ ਉਹਦਾ ਖਸਤਾ ਹਾਲਤ ਹੈ, ਉਸ ਨੂੰ ਕੰਕਰੀਟ ਦਾ ਬਣਾਵਾਂਗੇ ਹੁਣ ਤਾਂ ਕਿ ਉੱਥੇ ਕਦੀ ਉਹ ਦੁਬਾਰਾ ਟੁੱਟੇ ਨਾ। ਇਸ ਤੋਂ ਇਲਾਵਾ ਭਬੌਰ ਸਾਹਿਬ ਦੇ ਵਿੱਚ ਲਗਭਗ 16 ਘਰ ਇਸ ਵਕਤ ਖਾਲੀ ਕਰਵਾਏ ਹੋਏ ਆ, ਜੋ ਬਿਲਕੁਲ ਪਹਾੜੀ ਦੇ ਕੰਢੇ ਆ, ਕਿਸੇ ਵੇਲੇ ਵੀ ਉੱਥੇ ਕੋਈ ਹਾਦਸਾ ਹੋ ਸਕਦਾ, ਤੇ ਲਗਭਗ 70-80 ਘਰ ਹੋਰ ਹੈ ਜਿਹਨਾਂ ਨੂੰ ਡੈਮੇਜ ਪਹੁੰਚਿਆ। ਇੱਦਾਂ ਹੀ ਬੜਾ ਪਿੰਡ ਕੱਲ, ਉੱਪਰਲਾ ਬੜਾ ਪਿੰਡ, ਉਹ ਸਾਰਾ ਹੀ ਪਿੰਡ ਘਾਟੀ ਦੇ ਉੱਤੇ, ਪਹਾੜੀ ਦੇ ਉੱਤੇ, ਉੱਥੇ ਵੀ ਬਹੁਤ ਸਾਰੇ ਜਿਹੜੇ ਘਰ ਹੈ ਉਹਨਾਂ ਨੇ, ਇਹਨਾਂ ਨੂੰ ਜਿਹੜੇ ਡੰਗਿਆਂ ਦਾ ਕੰਮ ਹੈ, ਕਿਉਂਕਿ ਇਹ ਨਹਿਰ ਦੇ ਕੰਢੇ ਨਹੀਂ ਹੈ, ਤਾਂ ਇੱਥੇ ਜਿਹੜਾ ਹੈ ਥਰੂ ਮਨਰੇਗਾ ਜਿਹੜਾ ਹੈ ਅੱਜ ਵੀ ਸੋਇਲ ਕੰਜ਼ਰਵੇਸ਼ਨ ਦੀ ਟੀਮਾਂ, ਵੱਖ-ਵੱਖ ਟੀਮਾਂ ਦੋਨੋਂ ਪਿੰਡਾਂ ਦੇ ਵਿੱਚ ਗਈਆਂ ਸੀ।
ਅਸੀਂ ਇੱਥੇ ਵੀ ਲੱਗੇ ਹੋਏ ਹਾਂ। ਇੱਦਾਂ ਹੀ ਕੱਲ੍ਹ ਪੀਂਘਬੜੀ ਪਿੰਡ ਦਾ ਜਿਹੜਾ ਰਸਤਾ ਉਹ ਰਿਸਟੋਰ ਕੀਤਾ ਜਾਊਗਾ। ਮੈਂ ਇੱਕ ਆਪ ਜੀ ਨੂੰ ਬੇਨਤੀ ਕਰਨੀ ਹੈ ਕਿ ਇੱਕ ਹੋਰ ਅਪਡੇਟ ਹੈ, ਲਕਸ਼ਮੀ ਨਾਰਾਇਣ ਮੰਦਿਰ ਤੇ ਗੁਰਦੁਆਰਾ ਘਾਟ ਸਾਹਿਬ ਦਾ ਜਿਹੜਾ ਫਾਈਲ ਹੈ ਉਹ ਫਾਈਨਲ ਸਟੇਜ ਦੇ ਉੱਤੇ ਹੈ। ਲਗਭਗ 2.5 ਕਰੋੜ ਪਲੱਸ ਜਿਹੜਾ ਹੈ ਉਹ ਸੈਂਕਸ਼ਨ ਕਰ ਰਹੀ ਹੈ ਸਰਕਾਰ ਤੇ ਇਮੀਡੀਏਟਲੀ ਜਿਹੜਾ ਹੈ 2-4 ਦਿਨ 'ਚ ਸਾਨੂੰ ਉਮੀਦ ਹੈ ਕਿ ਕੰਕਰੀਟ ਦਾ ਡੰਗਾ ਵੀ ਉੱਥੇ ਸ਼ੁਰੂ ਹੋ ਜਾਊਗਾ। ਇੱਕ ਆਖਰੀ ਬੇਨਤੀ ਆਪਾਂ ਨੂੰ ਆਪ ਸਭ ਨੂੰ ਇਹ ਹੈ ਕਿ ਜੀ ਸ਼ਨੀ ਐਤਵਾਰ ਬਾਬਾ ਗੁਰਦਿੱਤਾ ਜੀ ਦਾ ਜਿਹੜਾ ਸਥਾਨ ਹੈ ਕੀਰਤਪੁਰ ਸਾਹਿਬ, ਉੱਥੇ ਡੰਗੇ ਦੀ ਸੇਵਾ, ਕੰਕਰੀਟ ਦੇ ਡੰਗੇ ਦੀ ਸੇਵਾ ਹੋਣੀ ਹੈ ਪਰਸੋਂ ਸਵੇਰੇ 7 ਵਜੇ ਤੋਂ। ਮੈਂ ਸਾਰੇ ਇਲਾਕੇ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ, ਮੈਂ ਵੀ ਆਊਂਗਾ ਸਵੇਰੇ 7 ਵਜੇ। ਆਪਾਂ ਅਰਦਾਸ ਕਰਕੇ ਬਾਬਾ ਜੀ ਦਾ ਹੁਕਮ ਹੋਇਆ ਜਿਨ੍ਹਾਂ ਦੇ ਕੋਲ ਉੱਥੇ ਦੀ ਕਾਰ ਸੇਵਾ ਹੈ, ਕਿ ਆਪਾਂ ਜਿਹੜਾ ਹੈ ਉੱਥੇ ਜਿਹੜਾ ਹੈ ਕੰਕਰੀਟ ਦੀ ਡੰਗੇ ਦੀ ਸੇਵਾ। ਐਤਵਾਰ ਨੂੰ ਮੇਰਾ ਕੈਂਪ ਹੁੰਦਾ, ਐਤਵਾਰ ਨੂੰ ਮੈਂ ਨਹੀਂ, ਪਰ ਮੈਂ ਸ਼ਨੀਵਾਰ ਨੂੰ ਉੱਥੇ ਰਹੂੰਗਾ, ਆਪ ਰਹੂੰਗਾ ਉੱਥੇ ਜਿੰਨਾ ਸਮਾਂ ਜਿਹੜਾ ਪੋਸੀਬਲ ਹੋਇਆ। ਤੇ ਨਾਲ ਹੀ ਸਾਡੇ ਐਸਡੀਐਮ ਸਾਹਿਬ ਨੰਗਲ ਦੀ ਉਹਨਾਂ ਨੇ ਬਹੁਤ ਮਿਹਨਤ ਪਿਛਲੇ 10-12 ਦਿਨ 'ਚ ਦਿਨ ਰਾਤ ਇੱਕ ਕਰਕੇ ਸਾਡੀ ਸਾਰੀ ਟੀਮ ਨੇ, ਸਾਡੀ ਵੀ ਸਾਰੇ ਸਾਥੀ ਨੇ, ਪ੍ਰਸ਼ਾਸਨ ਨੇ ਬਹੁਤ ਮਿਹਨਤ ਕੀਤੀ ਹੈ, ਜਿਸ ਕਰਕੇ ਕਹਿ ਸਕਦੇ ਹਾਂ ਕਿ ਲਗਾਤਾਰ ਮੈਡੀਕਲ ਕੈਂਪਸ ਵੀ ਤੁਸੀਂ ਦੇਖ ਸਕਦੇ ਹੋ, ਵੈਟਰਨਰੀ ਕੈਂਪਸ ਦੇਖ ਸਕਦੇ ਹੋ, ਰਾਹਤ ਸਮੱਗਰੀ ਹਰ ਚੀਜ਼ ਜਿਹੜੀ ਹੈ ਉਹ ਕਰ ਰਹੇ ਹਾਂ। ਫਿਰ ਵੀ ਅਗਰ ਕੋਈ ਕਮੀ ਹੈ ਉਸ ਨੂੰ ਹੋਰ ਅਸੀਂ ਜਿਹੜਾ ਹੈ ਸੁਧਾਰਾਂਗੇ। ਇਹੀ ਅੱਜ ਦਾ ਅਪਡੇਟ ਸੀ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਅੱਜ 11 ਸਤੰਬਰ, ਸਮਾਂ ਰਾਤ ਦੇ 8:30 ਵਜੇ। ਅੱਜ ਅਸੀਂ ਜੀ ਤੁਹਾਨੂੰ ਜਿਵੇਂ ਸਵੇਰੇ ਦੱਸਿਆ ਸੀ ਕਿ 5000 ਕਿਊਸਿਕ ਪਾਣੀ ਹੋਰ ਵਧਾਇਆ ਡਾਊਨਸਟਰੀਮ, ਤਾਂ ਕਿ ਡੈਮ ਦੇ ਵਿੱਚ ਕੁਸ਼ਨ ਜਿਹੜਾ ਉਸ ਦੇ ਨਾਲ ਡੈਮ ਦਾ ਲੈਵਲ ਹੋਰ ਘੱਟ ਲਿਆ। ਅਗਲੇ 2-3 ਦਿਨ ਬਰਸਾਤ ਦੀ ਪ੍ਰੈਡਿਕਸ਼ਨ ਹੈ ਆਈਐਮਡੀ ਵੱਲੋਂ। ਇੱਕ ਤਾਂ ਜਿਹੜਾ ਗਿਰਦਾਵਰੀਆਂ ਦਾ ਕੰਮ ਹੈ ਉਹ ਲਗਾਤਾਰ ਚੱਲ ਰਿਹਾ, ਲਗਭਗ 70% ਜਿਹੜੀ ਸਾਡੀ ਗਿਰਦਾਵਰੀਆਂ ਕੰਪਲੀਟ ਹੋ ਗਈਆਂ। ਸਾਰੇ ਪਟਵਾਰੀ, ਸਾਰੇ ਕਾਨੂੰਗੋ ਇਸ ਵਕਤ ਫੀਲਡ ਦੇ ਉੱਤੇ ਆ, ਪਿੰਡਾਂ ਦੇ ਵਿੱਚ ਹੈ ਲਗਾਤਾਰ। ਮੈਂ ਵੀ ਕੱਲ੍ਹ ਹਰੀਆਲ ਚੈੱਕ ਕੀਤਾ, ਅੱਜ ਜਿਹੜਾ ਹੈ ਭੰਗਲਾ, ਮਹਿੰਦਪੁਰ, ਇਹਨਾਂ ਪਿੰਡਾਂ 'ਚ ਚੈੱਕ ਕੀਤਾ। ਸਵੇਰੇ ਡੀਸੀ ਸਾਹਿਬ ਦੇ ਨਾਲ ਬੈਠ ਕੇ ਵੀ ਰਿਪੋਰਟ ਲਈ ਹੈ ਤੇ ਜਲਦ ਤੋਂ ਜਲਦ ਇਹ ਕੰਮ ਹੈ ਜਿਹੜਾ ਮੁਕੰਮਲ ਕਰ ਲਾਂਗੇ। ਕੱਲ੍ਹ ਤੋਂ ਤੁਹਾਨੂੰ ਪਿੰਡ ਵਾਈਜ਼ ਜਿਹੜੇ ਹੈ ਅੰਕੜੇ ਵੀ ਦੱਸਣ ਲੱਗ ਜਾਏ ਕਿਹੜੇ ਪਿੰਡ 'ਚ ਕਿੰਨਾ ਨੁਕਸਾਨ ਹੈ। ਅੱਜ ਜਦੋਂ ਪਾਣੀ ਛੱਡਿਆ ਤਾਂ ਜਿਹੜੇ ਆਪਾਂ ਰਸਤੇ ਰਿਸਟੋਰ ਕੀਤੇ ਸੀ ਬੇਲਿਆਂ ਦੇ, ਉਹਨਾਂ ਨੂੰ ਬਚਾਉਣ ਦੇ ਲਈ ਉੱਥੇ ਪੈਪ ਪਵਾ ਦਿੱਤੇ। ਸਾਡੀ ਸਾਰੀ ਟੀਮ ਨੇ ਲੋਕਲ ਖੜ੍ਹ ਕੇ ਉੱਥੇ ਆਪ ਪੈਪ ਪਵਾਏ ਤਾਂ ਕਿ ਜੇ ਬਾਈ ਚਾਂਸ ਫਿਰ ਪਾਣੀ ਥੋੜ੍ਹਾ ਵੱਧਦਾ ਤਾਂ ਸਾਡੇ ਰਸਤੇ ਦੁਬਾਰਾ ਕਨੈਕਟੀਵਿਟੀ ਨਾ ਟੁੱਟੇ। ਅੱਜ ਮੈਂ ਸਾਰਾ ਦਿਨ ਜਿਹੜਾ ਹੈ ਭੰਗਲਾ, ਮਹਿੰਦਪੁਰ, ਖੇੜਾ ਕਲਮੋਟ, ਮਜਾਰੀ, ਇਸ ਇਲਾਕੇ 'ਚ ਬਿਤਾਇਆ ਕਿ ਇੱਥੇ ਜਿਹੜੀ ਖੱਡ ਨੇ ਬਹੁਤ ਮਾਰ ਮਾਰੀ ਸੀ। ਖੱਡ 'ਚ ਬਹੁਤ ਜ਼ਿਆਦਾ ਜਿਹੜਾ ਹੈ ਭਾਰੀ ਖੱਡ ਆਈ ਸੀ, ਹੁਣ ਕਾਫੀ ਨੁਕਸਾਨ, ਕਈ ਖੇਤ ਜਿਹੜੇ ਆ ਉਹ ਖਤਮ ਹੀ ਕਰ ਦਿੱਤੇ। ਉਹਨਾਂ ਖੇਤਾਂ ਦੀ ਗਿਰਦਾਵਰੀ, ਜਿਹੜੇ ਮਕਾਨਾਂ ਨੂੰ ਨੁਕਸਾਨ ਹੋਇਆ ਉਹਨਾਂ ਦੇ ਜਿਹੜਾ ਸਰਵੇ ਕਰਾਇਆ ਤੇ ਨਾਲ ਹੀ ਖੇੜਾ ਕਲਮੋਟ ਸਕੂਲ ਤੋਂ ਥੱਲੇ ਵਾਲੀ ਜਿਹੜੀ ਸੜਕ ਹੈ ਉਹਦਾ ਖਸਤਾ ਹਾਲਤ ਹੈ, ਉਸ ਨੂੰ ਕੰਕਰੀਟ ਦਾ ਬਣਾਵਾਂਗੇ ਹੁਣ ਤਾਂ ਕਿ ਉੱਥੇ ਕਦੀ ਉਹ ਦੁਬਾਰਾ ਟੁੱਟੇ ਨਾ। ਇਸ ਤੋਂ ਇਲਾਵਾ ਭਬੌਰ ਸਾਹਿਬ ਦੇ ਵਿੱਚ ਲਗਭਗ 16 ਘਰ ਇਸ ਵਕਤ ਖਾਲੀ ਕਰਵਾਏ ਹੋਏ ਆ, ਜੋ ਬਿਲਕੁਲ ਪਹਾੜੀ ਦੇ ਕੰਢੇ ਆ, ਕਿਸੇ ਵੇਲੇ ਵੀ ਉੱਥੇ ਕੋਈ ਹਾਦਸਾ ਹੋ ਸਕਦਾ। ਤੇ ਲਗਭਗ 70-80 ਘਰ ਹੋਰ ਹੈ ਜਿਨ੍ਹਾਂ ਨੂੰ ਡੈਮੇਜ ਪਹੁੰਚਿਆ। ਇੱਦਾਂ ਹੀ ਬੜਾ ਪਿੰਡ ਕੱਲ੍ਹ, ਉੱਪਰਲਾ ਬੜਾ ਪਿੰਡ, ਉਹ ਸਾਰਾ ਹੀ ਪਿੰਡ ਘਾਟੀ ਦੇ ਉੱਤੇ, ਪਹਾੜੀ ਦੇ ਉੱਤੇ, ਉੱਥੇ ਵੀ ਬਹੁਤ ਸਾਰੇ ਜਿਹੜੇ ਘਰ ਹੈ ਉਹਨਾਂ ਨੇ, ਇਹਨਾਂ ਨੂੰ ਜਿਹੜੇ ਡੰਗਿਆਂ ਦਾ ਕੰਮ ਹੈ, ਕਿਉਂਕਿ ਇਹ ਨਹਿਰ ਦੇ ਕੰਢੇ ਨਹੀਂ ਹੈ, ਤਾਂ ਇੱਥੇ ਜਿਹੜਾ ਹੈ ਥਰੂ ਮਨਰੇਗਾ ਜਿਹੜਾ ਹੈ ਅੱਜ ਵੀ ਸੋਇਲ ਕੰਜ਼ਰਵੇਸ਼ਨ ਦੀ ਟੀਮਾਂ, ਵੱਖ-ਵੱਖ ਟੀਮਾਂ ਦੋਨੋਂ ਪਿੰਡਾਂ ਦੇ ਵਿੱਚ ਗਈਆਂ ਸੀ।
ਅਸੀਂ ਇੱਥੇ ਵੀ ਲੱਗੇ ਹੋਏ ਹਾਂ। ਇੱਦਾਂ ਹੀ ਕੱਲ੍ਹ ਪੀਂਘਬੜੀ ਪਿੰਡ ਦਾ ਜਿਹੜਾ ਰਸਤਾ ਉਹ ਰਿਸਟੋਰ ਕੀਤਾ ਜਾਊਗਾ। ਮੈਂ ਇੱਕ ਆਪ ਜੀ ਨੂੰ ਬੇਨਤੀ ਕਰਨੀ ਹੈ ਕਿ ਇੱਕ ਹੋਰ ਅਪਡੇਟ ਹੈ, ਲਕਸ਼ਮੀ ਨਾਰਾਇਣ ਮੰਦਿਰ ਤੇ ਗੁਰਦੁਆਰਾ ਘਾਟ ਸਾਹਿਬ ਦਾ ਜਿਹੜਾ ਫਾਈਲ ਹੈ ਉਹ ਫਾਈਨਲ ਸਟੇਜ ਦੇ ਉੱਤੇ ਹੈ। ਲਗਭਗ 2.5 ਕਰੋੜ ਪਲੱਸ ਜਿਹੜਾ ਹੈ ਉਹ ਸੈਂਕਸ਼ਨ ਕਰ ਰਹੀ ਹੈ ਸਰਕਾਰ ਤੇ ਇਮੀਡੀਏਟਲੀ ਜਿਹੜਾ ਹੈ 2-4 ਦਿਨ 'ਚ ਸਾਨੂੰ ਉਮੀਦ ਹੈ ਕਿ ਕੰਕਰੀਟ ਦਾ ਡੰਗਾ ਵੀ ਉੱਥੇ ਸ਼ੁਰੂ ਹੋ ਜਾਊਗਾ। ਇੱਕ ਆਖਰੀ ਬੇਨਤੀ ਆਪਾਂ ਨੂੰ ਆਪ ਸਭ ਨੂੰ ਇਹ ਹੈ ਕਿ ਜੀ ਸ਼ਨੀ ਐਤਵਾਰ ਬਾਬਾ ਗੁਰਦਿੱਤਾ ਜੀ ਦਾ ਜਿਹੜਾ ਸਥਾਨ ਹੈ ਕੀਰਤਪੁਰ ਸਾਹਿਬ, ਉੱਥੇ ਡੰਗੇ ਦੀ ਸੇਵਾ, ਕੰਕਰੀਟ ਦੇ ਡੰਗੇ ਦੀ ਸੇਵਾ ਹੋਣੀ ਹੈ ਪਰਸੋਂ ਸਵੇਰੇ 7 ਵਜੇ ਤੋਂ। ਮੈਂ ਸਾਰੇ ਇਲਾਕੇ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ, ਮੈਂ ਵੀ ਆਊਂਗਾ ਸਵੇਰੇ 7 ਵਜੇ। ਆਪਾਂ ਅਰਦਾਸ ਕਰਕੇ ਬਾਬਾ ਜੀ ਦਾ ਹੁਕਮ ਹੋਇਆ ਜਿਨ੍ਹਾਂ ਦੇ ਕੋਲ ਉੱਥੇ ਦੀ ਕਾਰ ਸੇਵਾ ਹੈ ਕਿ ਆਪਾਂ ਜਿਹੜਾ ਹੈ ਉੱਥੇ ਜਿਹੜਾ ਹੈ ਕੰਕਰੀਟ ਦੀ ਡੰਗੇ ਦੀ ਸੇਵਾ, ਐਤਵਾਰ ਨੂੰ ਮੇਰਾ ਕੈਂਪ ਹੁੰਦਾ, ਐਤਵਾਰ ਨੂੰ ਮੈਂ ਨਹੀਂ, ਪਰ ਮੈਂ ਸ਼ਨੀਵਾਰ ਨੂੰ ਉੱਥੇ ਰਹੂੰਗਾ, ਆਪ ਰਹੂੰਗਾ ਉੱਥੇ ਜਿੰਨਾ ਸਮਾਂ ਜਿਹੜਾ ਪੋਸੀਬਲ ਹੋਇਆ। ਤੇ ਨਾਲ ਹੀ ਸਾਡੇ ਐਸਡੀਐਮ ਸਾਹਿਬ ਨੰਗਲ ਦੀ ਉਹਨਾਂ ਨੇ ਬਹੁਤ ਮਿਹਨਤ ਪਿਛਲੇ 10-12 ਦਿਨ 'ਚ ਦਿਨ ਰਾਤ ਇੱਕ ਕਰਕੇ ਸਾਡੀ ਸਾਰੀ ਟੀਮ ਨੇ, ਸਾਡੀ ਵੀ ਸਾਰੇ ਸਾਥੀਆਂ ਨੇ, ਪ੍ਰਸ਼ਾਸਨ ਨੇ ਬਹੁਤ ਮਿਹਨਤ ਕੀਤੀ ਹੈ, ਜਿਸ ਕਰਕੇ ਕਹਿ ਸਕਦੇ ਹਾਂ ਕਿ ਲਗਾਤਾਰ ਮੈਡੀਕਲ ਕੈਂਪਸ ਵੀ ਤੁਸੀਂ ਦੇਖ ਸਕਦੇ ਹੋ, ਵੈਟਰਨਰੀ ਕੈਂਪਸ ਦੇਖ ਸਕਦੇ ਹੋ, ਰਾਹਤ ਸਮੱਗਰੀ, ਹਰ ਚੀਜ਼ ਜਿਹੜੀ ਹੈ ਉਹ ਕਰ ਰਹੇ ਹਾਂ। ਫਿਰ ਵੀ ਅਗਰ ਕੋਈ ਕਮੀ ਹੈ ਉਸ ਨੂੰ ਹੋਰ ਅਸੀਂ ਜਿਹੜਾ ਹੈ ਸੁਧਾਰਾਂਗੇ। ਇਹੀ ਅੱਜ ਦਾ ਅਪਡੇਟ ਸੀ। ਧੰਨਵਾਦ ਜੀ।
ਸੋ ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਸਿੱਖਿਆ ਮੰਤਰੀ ਦਾ ਕਹਿਣਾ ਹੈ ਕਿ ਬੇਸ਼ੱਕ ਡੈਮਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ, ਪਰ ਇਸ ਵਾਰ ਨੁਕਸਾਨ ਹੈ ਜਿਹੜਾ ਉਹ ਨਹੀਂ ਹੋਣ ਦਿੱਤਾ ਜਾਏਗਾ। ਸਰਕਾਰ ਪੂਰੀ ਤਰ੍ਹਾਂ ਨਾਲ ਇਹਦੇ ਲਈ ਕੰਮ ਕਰ ਰਹੀ ਹੈ। ਤੇ ਇਸ ਤੋਂ ਇਲਾਵਾ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਇਸ ਸਮੇਂ ਜਿਹੜੇ ਨੁਕਸਾਨ ਵੱਡੇ ਪੱਧਰ ਤੇ ਹੋਏ ਨੇ, ਚਾਹੇ ਉਹ ਸੜਕਾਂ ਦਾ ਹੋਇਆ ਹੋਵੇ, ਚਾਹੇ ਗੁਰੂ ਘਰ ਦੀਆਂ, ਮੰਦਿਰ ਦੀਆਂ ਇਮਾਰਤਾਂ ਦਾ ਹੋਇਆ ਹੋਵੇ, ਇਸ ਦੇ ਲਈ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ ਤੇ ਕੁਝ ਹੀ ਦਿਨਾਂ ਦੇ ਵਿੱਚ ਇਹ ਇਮਾਰਤਾਂ ਮੁੜ ਤੋਂ ਖੜੀਆਂ ਕਰ ਦਿੱਤੀਆਂ ਜਾਣਗੀਆਂ।